ਕ੍ਰਿਸਚਨ ਡਿਓਰ ਜੀ।
ਕ੍ਰਿਸਚੀਅਨ ਡਿਓਰ।
ਹਾਂਜੀ, ਇਹਦੇ ਵੀ ਜਿਵੇਂ ਆ ਡਸਟਿੰਗ ਬੈਗ ਹੈ ਜੀ, ਪ੍ਰੋਪਰ ਕੈਰੀ ਬੈਗ ਹੈ, ਸਾਰਾ ਬਾਕਸ ਹੈ ਇਹਦਾ ਜੋ ਵੀ।
ਯਾਰ ਪੈਕਿੰਗ ਤੁਸੀਂ ਦੇਖੋ ਹਨਾ, ਇਹ ਆ ਦੇਖ ਲਓ, ਪਹਿਲਾਂ ਇੱਕ ਨਿਕਲੇ, ਉਸ ਤੋਂ ਬਾਅਦ ਆ ਫੇਰ ਦੂਸਰਾ ਡੱਬਾ ਤੇ ਆ ਤੁਹਾਨੂੰ ਹੁਣ ਪਰਸ ਦਿਖਾਉਣਾ, ਇਹਦੇ ਵਿੱਚ ਵੀ ਉਨਾ ਹੀ ਸੋਹਣਾ ਪਰਸ ਹੁੰਦਾ ਵਿੱਚ ਉਹਦੇ, ਆ ਦੇਖ ਲਓ ਕਿਉਂ।
ਡਬਲ ਬਾਕਸ ਪੈਕਿੰਗ ਹੈ ਜੀ ਇਹਦੀ। ਆਹ ਡਬਲ ਬਾਕਸ ਹੈ ਜੀ।
ਤੇ ਘੱਟੋ ਘੱਟ 5 ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰਕੇ ਬਾਈ ਉਹਨਾਂ ਨੂੰ ਇੱਥੇ ਦਿਖਾ ਕੇ ਤੁਸੀਂ ਆਹ ਜਿਹੜਾ ਮਰਜ਼ੀ ਲੈ ਇਹਨਾਂ ਚੋਂ, ਜਿਹੜਾ ਮਰਜ਼ੀ ਤੁਸੀਂ ਬ੍ਰੈਸਲੇਟ ਜਿਹੜਾ ਇੱਥੋਂ ਲਿਜਾ ਸਕਦੇ ਹੋ।
ਆਹ ਐਲਵੀ ਦਾ ਆ ਗਿਆ ਜੀ, ਲੂਈ ਵਿਟੋਨ ਦਾ, ਜਿਹੜਾ ਮਰਜ਼ੀ ਲੈ ਜਾਓ ਜੀ। ਆਹ ਸ਼ਨੈਲ ਦਾ ਜੀ, ਜਿਹੜਾ ਮਰਜ਼ੀ ਲੈ ਜਾਓ।
ਇੱਕ ਅੱਛਾ,
ਇੰਟਰਨੈਸ਼ਨਲ ਬ੍ਰਾਂਡ ਦੇ ਜੀ। ਆ ਗੁੱਚੀ ਫਲੋਰਾ ਆ ਗਿਆ ਜੀ, ਇਹ ਐਕਟਰੈਸ ਵੀ ਬਹੁਤ ਯੂਜ਼ ਕਰਦੇ ਆ।
ਇਹ ਵਾਲਾ।
ਹਾਂਜੀ ਹਾਂਜੀ, ਬਹੁਤ ਆਪਣੇ ਕੋਲ ਰਿਪੀਟ 'ਚ ਚੱਲਦਾ ਜੀ ਇਹ।
ਅੱਛਾ ਲਓ ਜੀ, ਅੱਜ ਦੀ ਜਿਹੜੀ ਵੀਡੀਓ ਨਾ ਬੜੀ ਖਾਸ ਹੈ, ਕਿਉਂਕਿ ਆਪਾਂ ਨਾ ਕਿਤੇ ਵੀ ਮਾਰਕੀਟ ਜਾਂਦੇ ਹਾਂ, ਖਾਸ ਕਰਕੇ ਜਿਹੜਾ ਕੁੜੀਆਂ ਨੂੰ ਹੁੰਦਾ ਵੀ ਅਸੀਂ ਪਰਸ ਲੈਣੇ ਆ ਵਧੀਆ ਕੁਆਲਿਟੀ ਦੇ ਤੇ ਵਧੀਆ ਵਧੀਆ ਸੋਹਣੇ ਜਿਹੇ ਪਰਸ ਲੈਣੇ ਆ, ਤਾਂ ਅੱਜ ਜਿੱਥੇ ਤੁਹਾਨੂੰ ਲੈ ਕੇ ਆਏ ਉੱਥੋਂ ਤੁਹਾਨੂੰ ਵਧੀਆ ਤਾਂ ਮਿਲਣੇ ਹੀ ਮਿਲਣੇ ਆ ਤੇ ਵਧੀਆ ਕੁਆਲਿਟੀ ਦੇ ਹੀ ਮਿਲਣੇ ਆ ਪਰਸ ਤੇ ਸਸਤੇ ਹੀ ਮਿਲਣੇ ਆ। ਤੇ ਲੋਕੇਸ਼ਨ ਤੁਹਾਨੂੰ ਪਹਿਲਾਂ ਦੱਸ ਦਵਾਂ, ਅੰਟੀਕ 99 ਜਿਹੜੀ ਗੈਲਰੀ ਹੈਗੀ ਅਜੀਤ ਰੋਡ ਦੇ ਉੱਤੇ ਖੜੇ ਆ, ਘੋੜੇ ਵਾਲੇ ਚੌਂਕ ਦੇ ਬਿਲਕੁਲ ਨੇੜੇ ਹੈਗੀ। ਤਾਂ ਸਾਰੀ ਗੱਲਬਾਤ ਵੀ ਕਰਾਵਾਂਗੇ ਬਾਈ ਆਪਣਾ ਰਤਨ। ਸਤਿ ਸ਼੍ਰੀ ਅਕਾਲ ਵੀਰੇ, ਸਿਹਤਾਂ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਜੀ, ਤੁਸੀਂ ਦੱਸੋ?
ਬਾਈ ਪਰਸ ਦੀ ਵੈਰਾਈਟੀ ਬਹੁਤ ਪਈ ਤੁਹਾਡੇ ਕੋਲ ਮੈਨੂੰ ਲੱਗਦਾ ਹਨਾ।
ਵੈਰਾਈਟੀ ਤਾਂ ਵੀਰੇ ਜਿੰਨੀ ਆਪਣੇ ਕੋਲ ਹੈ ਬਠਿੰਡੇ 'ਚ ਕਿਤੇ ਨਹੀਂ ਮਿਲਣੀ ਵੈਰਾਈਟੀ ਤੁਹਾਨੂੰ।
ਤੇ ਬਈ ਆ ਮਾੜੇ ਦਿਖਾ ਵੀ ਦੀ ਹਨਾ, ਇੱਧਰ ਲੱਗੇ ਵੇ ਪਰਸ ਤੁਸੀਂ ਦੇਖ ਲਓ, ਇੱਕ ਤੋਂ ਇੱਕ ਤੁਹਾਨੂੰ ਸੋਹਣੇ ਡਿਜ਼ਾਈਨ ਦੇ ਵਿੱਚ ਮਿਲ ਜਾਣਾ ਤੇ ਸਾਈਜ਼ ਵੀ ਵੱਡੇ ਤੋਂ ਲੈ ਕੇ ਛੋਟਾ ਸਾਈਜ਼ ਹਨਾ, ਸਾਰੇ ਸਾਈਜ਼।
ਸਾਈਜ਼ ਵੀ ਆਪਣੇ ਕੋਲ, ਹਾਂਜੀ। ਆਹ ਸਲਿੰਗ ਬੈਗ ਹੈ ਜੀ, ਛੋਟੇ ਸਾਈਜ਼ ਮੀਡੀਅਮ ਜਿਹੜੇ ਸਾਈਡ ਬੈਗ ਹੁੰਦੇ ਆ, ਠੀਕ ਹੈ ਜੀ।
ਆ ਪਏ ਜਿਹੜੇ ਇੱਧਰ। ਹਾਂਜੀ।
ਆਹ ਹੈਂਡ ਬੈਗ ਹੈ, ਇਹਦੇ ਵਿੱਚ ਵੀ ਮੀਡੀਅਮ।
ਬਈ ਯਾਰ ਆ ਵੀ ਬਲਾਂ ਸੋਹਣੇ ਸੋਹਣੇ ਪਏ ਹਨਾ, ਨਿੱਕੇ ਨਿੱਕੇ ਜਿਹੜੇ ਆ ਪਏ ਨੇ ਇੱਧਰ।
ਇਹ ਬ੍ਰਾਈਡਲ 'ਚ ਹੈ ਸਾਰੇ ਜੀ।
ਅੱਛਾ,
ਆ ਬ੍ਰਾਈਡਲ 'ਚ ਕਲੱਚ ਵਗੈਰਾ ਬਹੁਤ ਚੱਲਦੇ ਆ, ਠੀਕ ਹੈ ਜੀ।
ਹੂੰ ਹੂੰ ਹੂੰ
ਆ ਵੀ ਬ੍ਰਾਈਡਲ 'ਚ ਆਪਣੇ ਕੋਲ।
ਠੀਕ ਹੈ,
ਸਟਾਰਟਿੰਗ ਵੀ ਆਪਣੇ ਕੋਲ ਜੀ ਬ੍ਰਾਂਡ ਦੇ ਵਿੱਚ ਹੋ ਜਾਂਦੀ ਹੈ, 700-800 ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਆਪਣੀ।
700-800 ਤੋਂ। ਤੇ ਬਈ ਆਹ ਦਿਖਾ ਦੇ, ਤੇ ਉਦੋਂ ਬਾਅਦ ਤੁਹਾਨੂੰ ਆਹ ਲਾ ਕੇ ਵੀ ਦਿਖਾ ਦੇ ਬਈ ਇੱਕ ਦੋ ਪੀਸ ਨਾ, ਜਿਵੇਂ ਹੁਣ ਆਹ ਪਏ ਆ ਹਨਾ, ਪੂਰਾ ਤੁਸੀਂ ਦੇਖੋ ਹਨਾ ਕਿੰਨਾ ਸੋਹਣਾ ਜਿਹੜਾ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਇਹ ਲੈਗੇਸੀ ਬ੍ਰਾਂਡ ਦਾ ਜੀ।
ਇਹ ਸਾਈਜ਼ ਵੀ ਵੱਡਾ ਮਿਲਦਾ ਹਨਾ ਪੂਰਾ ਇਹਦਾ।
ਸਾਈਜ਼ ਵੀ ਹਾਂਜੀ ਨਾਰਮਲ ਇੰਨਾ ਸਾਈਜ਼ ਚੱਲਦਾ ਜੀ।
ਅੱਛਾ, ਤੇ ਇਹਦੇ ਵਿੱਚ ਦੇਖੋ ਹਨਾ, ਆਹ ਦੇਖ ਲਓ, ਇੱਕ ਤੋਂ ਇੱਕ ਸੋਹਣਾ, ਜਿਵੇਂ ਤੁਹਾਨੂੰ ਦੱਸਿਆ ਨਾ ਮੈਂ, ਜਿਹੜਾ ਪਰਸ ਇੱਥੋਂ ਤੁਹਾਨੂੰ ਮਿਲਣਾ ਹੈਗਾ।
ਆਹ ਮੀਡੀਅਮ ਸਾਈਜ਼ ਹੈ ਜਿਵੇਂ, ਬਿਲਕੁਲ ਸੌਫਟ ਲੈਦਰ 'ਚ ਹੈ ਜੀ, ਬਿਲਕੁਲ ਬਿਲਕੁਲ ਸੌਫਟ 'ਚ ਹੈ ਜੀ, ਬਿਲਕੁਲ ਲਾਈਟ ਵੇਟ ਹੈ ਜੀ।
ਅੱਛਾ, ਸੌਫਟ, ਬਿਲਕੁਲ ਸੌਫਟ ਤੇ ਲਾਈਟ weight 'ਚ ਵੀ ਹੈ ਨਾ, ਜ਼ਿਆਦਾ weight ਵੀ ਹੈ ਨਹੀਂਗਾ। ਤੇ ਸੋਹਣਾ ਤੁਸੀਂ ਦੇਖੋ ਹਨਾ, ਪੂਰੀ ਲੁੱਕ ਵਾਈਜ਼ ਜਿਹੜਾ ਪੂਰਾ ਜਿਹੜਾ ਸੋਹਣਾ ਹੈਗਾ ਹਨਾ, ਖੁੱਲਾ ਡੁੱਲਾ ਪੂਰਾ ਸਮਾਨ ਤੁਹਾਡਾ ਇਹਦੇ ਵਿੱਚ ਪੈ ਜਾਣਾ।
ਸਪੇਸ ਬਹੁਤ ਹੈ ਜੀ, ਸਪੇਸ ਬਹੁਤ ਮਿਲ ਜੂਗੀ।
ਬੜੇ ਪਏ ਨੇ, ਵੱਡੇ ਤੋਂ ਵੱਡੇ ਹੀ ਪਏ ਨੇ ਉੱਤੇ, ਜਿੱਡਾ ਮਰਜ਼ੀ ਤੁਸੀਂ ਲੈ ਲਓ ਹਨਾ।
ਸਾਈਜ਼ ਆਪਣੇ ਕੋਲ ਸਾਰੇ ਮਿਲ ਜਾਣਗੇ ਜੀ। ਆਹ ਹੈਂਡ ਬੈਗ ਮਿਲ ਜੂਗਾ ਆਪਣੇ ਕੋਲ ਸਾਈਜ਼,
ਆਹ ਦੇਖ ਲਓ ਹਨਾ, ਇੱਕ ਤੋਂ ਇੱਕ ਸਾਈਜ਼ ਜਿਹੜਾ ਤੁਹਾਨੂੰ ਇਹਦੇ ਵਿੱਚ ਮਿਲਣਾ ਗਾ। ਤੇ ਆਹ ਦੇਖ ਲਓ ਹਨਾ।
ਇਹ ਤੋਂ ਬੜਾ ਸਾਈਜ਼ ਮਿਲ ਜੂਗਾ ਜੀ,
ਹੂੰ ਹੂੰ ਤੇ ਆਹ ਵੱਡਾ ਸਾਈਜ਼ ਵੀ ਆ ਗਿਆ, ਉਦੋਂ ਵੱਡੇ ਸਾਈਜ਼ ਵੀ ਮਿਲ ਜਾਣੇ ਆ, ਉਹ ਤਾਂ ਵਾਲੇ ਦਿਖਾ ਦੇ ਹਨਾ, ਉਹ ਪੂਰੇ ਵੱਡੇ ਸਾਈਜ਼ ਦੇ ਵਿੱਚ ਜਿਹੜੇ ਤੁਹਾਨੂੰ ਉਹ ਵੀ ਇੱਥੋਂ ਮਿਲ ਜਾਣੇ ਆ।
ਉਸ ਤੋਂ ਵੱਡੇ ਸਾਈਜ਼ ਵੀ ਮਿਲ ਜਾਣਗੇ ਆਪਣੇ ਟੋਟ ਦੇ ਵਿੱਚ।
ਤੇ ਉਸ ਤੋਂ ਬਾਅਦ ਇੱਧਰ ਵੀ ਬੜੇ ਸੋਹਣੇ ਸੋਹਣੇ ਲੱਗੇ ਪਏ ਬਈ ਹਨਾ, ਆਹ ਵਾਲੇ ਪਰਸ ਆਹ
ਇਹ ਇੰਟਰਨੈਸ਼ਨਲ ਬ੍ਰਾਂਡ ਦੇ ਜੀ ਸਾਰੇ, ਇਹ ਸਾਰੇ ਇੰਟਰਨੈਸ਼ਨਲ ਬ੍ਰਾਂਡ ਦੇ ਜੀ।
ਇਹ ਵਾਲੇ ਸਾਰੇ। ਅੱਛਾ, ਤੇ ਆਹ ਦੇਖੋ ਯਾਰ ਬਈ ਪਰਸ ਤੁਸੀਂ ਦੇਖੋ ਤੇ ਇਹਦੀ ਲੁੱਕ ਦੇਖੋ ਨਾ ਪਰਸ ਦੀ, ਜਿਹੜਾ ਵੀ ਕਲਰ ਦਾ ਚਾਹੀਦਾ ਤੁਹਾਨੂੰ ਹਨਾ, ਉੱਦਾਂ ਦੇ ਕਲਰ ਦਾ ਮਿਲਣਾ ਤੇ ਪੂਰਾ ਵਧੀਆ ਹਨਾ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਲਿਆ ਦਿਓ, ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ, ਜਿਵੇਂ ਤੁਹਾਨੂੰ ਦੱਸਿਆ ਨਾ ਉੱਦਾਂ ਦੇ ਮਿਲ ਜਾਣੇ ਆ।
ਕਲਰ ਸਾਰੇ ਮਿਲ ਜਾਣਗੇ ਜੀ ਆਪਣੇ ਕੋਲ।
ਦੇਖੋ ਤੁਸੀਂ ਹਨਾ, ਛੋਟਾ।
ਆ ਜਿਵੇਂ ਸਲਿੰਗ ਬੈਗ ਆ ਗਿਆ ਜੀ, ਛੋਟਾ ਬੈਗ,
ਆ ਵੀ ਯਾਰ ਬੜਾ ਸੋਹਣਾ ਨਿੱਕਾ ਜਿਹਾ ਨਾ।
ਇਹ ਪਰਾਡਾ ਦਾ ਜੀ, ਇਹ ਵੀ ਵਿਦ ਬਾਕਸ ਹੈ ਜੀ।
ਪਰਾਡਾ ਦਾ?
ਹਾਂਜੀ।
ਅੱਛਾ, ਆਹ ਦਿਖਾ ਦੀ ਬਈ ਆਹ ਹਨਾ, ਤੇ ਇਹ ਤੁਹਾਨੂੰ ਪੂਰਾ ਬਾਕਸ ਪੈਕਿੰਗ ਬੁਕਿੰਗ ਕਰਕੇ ਦੇਣਾ ਪੂਰਾ ਐਵੇਂ ਹਨਾ?
ਪੂਰਾ ਪੈਕ ਕਰਕੇ ਦੇਵਾਂ।
ਤੇ ਸਾਰੇ ਤੁਸੀਂ ਦੇਖ ਲਓ, ਅਲੱਗ-ਅਲੱਗ ਕੰਪਨੀਆਂ ਦੇ ਤੁਹਾਨੂੰ ਜਿਹੜੇ ਇੱਥੋਂ ਬੈਗ ਮਿਲਣੇ ਨੇਗੇ। ਤੇ ਇੱਕ ਆਹ ਵਾਲਾ ਦੇਖ ਲਓ ਹਨਾ, ਇਹ ਵੀ ਸੋਹਣਾ ਹੈਗਾ। ਇਹਦੇ ਵਿੱਚ ਦੇਖੋ।
ਇਹ ਮਾਈਕਲ ਕੋਰਸ ਦਾ ਜੀ, ਇਹ ਵੀ ਬਹੁਤ
ਸੋਹਣੇ ਬਹੁਤ ਆ ਬਈ ਪਰਸ ਹਨਾ। ਦੇਖ ਲਓ ਤੁਸੀਂ, ਇੱਕ ਤੋਂ ਇੱਕ ਸੋਹਣਾ ਜਿਹੜਾ ਪਰਸ ਤੁਹਾਨੂੰ ਮਿਲਣਾ ਹੈਗਾ। ਦੇਖ ਲਓ, ਹਰੇਕ ਬ੍ਰਾਂਡ ਦਾ।
ਹਰੇਕ brand ਦਾ ਮਿਲ ਜੂਗਾ ਜੀ।
ਤੇ ਉਸ ਤੋਂ ਬਾਅਦ ਛੋਟੇ ਜਿਹੇ ਆ ਹਨਾ, ਮੈਨੂੰ ਲੱਗਦਾ ਇਹ ਤਾਂ ਹੱਥ 'ਚ ਫੜਨ।
ਕਿੱਟ ਮਿਲ ਜਾਣਗੀਆਂ, ਵੋਲਟ ਮਿਲ ਜਾਣਗੇ ਜੀ, ਸਾਰੇ ਮਿਲ ਜਾਣਗੇ ਆਪਣੇ ਕੋਲ।
ਤੇ ਇਹ ਵੀ ਮਿਲ ਜਾਣੇ ਆ ਤੁਹਾਨੂੰ।
ਪਰ ਜਿਵੇਂ ਆ ਦੇਖੋ ਜੀ, ਆਹ ਬਾਕਸ ਹੈ ਜੀ।
ਅੱਛਾ, ਪੂਰੇ ਐਵੇਂ ਆਊਗੀ ਪੈਕਿੰਗ?
ਜੀ, ਜਿਵੇਂ ਓਰੀਜਨਲ ਦੇ ਵਿੱਚ ਆਉਂਦਾ ਜੀ, ਉਵੇਂ ਪ੍ਰੋਪਰ ਕੈਰੀ ਬੈਗ ਬਾਕਸ ਇਹਦਾ। ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ ਜੀ।
ਦੇਖੋ ਜੀ। ਪੈਕਿੰਗ ਤੁਸੀਂ ਦੇਖੋ ਕਿੰਨੀ ਸੋਹਣੀ ਇਹਦੀ ਪੈਕਿੰਗ, ਪੂਰਾ ਪੈਕ ਕੀਤਾ ਵਾ ਹਨਾ ਇਹਦੇ ਵਿੱਚ। ਪਰਸ ਵੀ ਨਾਲੇ ਘੈਂਟ ਆ ਪੂਰਾ ਹਨਾ ਬਾਈ।
ਇਹ ਲੈਨਵਿਨ ਦਾ ਜੀ ਪਰਸ।
ਕਿਉਂ? ਆ ਦਿਖਾ ਬਾਈ ਨੇੜੇ ਜਿਹੇ ਕਰਕੇ ਇਹਨੂੰ। ਪਰਸ ਦੇਖੋ ਤੁਸੀਂ, ਤੇ ਪੂਰਾ ਮਜ਼ਬੂਤ ਪਰਸ ਵਧੀਆ ਹੈਗਾ ਨਾ।
ਜੋ ਵੀ ਇਹਦਾ ਕਾਰਡ ਵਗੈਰਾ ਜੋ ਵੀ ਨਾਲ ਆਉਂਦਾ ਜੀ, ਸਾਰਾ ਇਹ ਨਾਲ ਹੀ ਆਉਂਦਾ ਬ੍ਰਾਂਡ।
ਸਾਰੇ ਕਾਰਡ ਕੂਡ ਸਾਰਾ ਕੁਝ ਤੁਹਾਨੂੰ ਨਾਲ ਮਿਲਣਾਗਾ। ਆ ਦੇਖ।
ਕ੍ਰਿਸਚੀਅਨ ਡਿਓਰ ਜੀ।
ਕ੍ਰਿਸਚੀਅਨ ਡਿਓਰ।
ਹਾਂਜੀ, ਇਹਦੇ ਵੀ ਜਿਵੇਂ ਆ ਡਸਟਿੰਗ ਬੈਗ ਹੈ ਜੀ, ਪ੍ਰੋਪਰ ਕੈਰੀ ਬੈਗ ਹੈ, ਸਾਰਾ ਬਾਕਸ ਹੈ ਇਹਦਾ ਜੋ ਵੀ।
ਯਾਰ ਪੈਕਿੰਗ ਤੁਸੀਂ ਦੇਖੋ ਹਨਾ, ਇਹ ਇਹਨਾਂ ਦੀ ਰੇਂਜ ਕਿੱਥੋਂ ਸਟਾਰਟ ਹੋ ਜਾਂਦੇ ਆ?
ਇਹ ਸਟਾਰਟਿੰਗ ਆਪਣੇ ਕੋਲ ਜਿਹੜੇ ਹੈਗੀ ਆ, ਮਤਲਬ ਕਿ ਇੰਟਰਨੈਸ਼ਨਲ ਬ੍ਰਾਂਡ ਦੇ ਸਟਾਰਟਿੰਗ ਆਪਣੇ ਕੋਲ ਹੋ ਜਾਂਦੀ ਹੈ 1800 ਤੋਂ ਜੀ, ਵਿਦ ਬਾਕਸ।
With box?
ਹਾਂਜੀ, ਡਸਟਿੰਗ ਐਵੇਂ ਪੈਕ ਕਰਕੇ ਪ੍ਰੋਪਰ ਜੀ, ਹਾਂਜੀ।
ਐਵੇਂ ਪੈਕ ਕਰਕੇ? ਇੱਕ ਹੋਰ ਹੋਊ ਬੱਚੇ ਦੇ?
ਹਾਂਜੀ।
ਕਿਆ ਬਾਤਾਂ ਬਈ ਯਾਰ, ਦੇਖੋ ਹੈ।
ਓਰੀਜਨਲ ਚ ਵੀ ਸੇਮ ਹੀ ਆਉਂਦੇ ਜੀ। ਆ ਡਬਲ ਬਾਕਸ ਪੈਕਿੰਗ ਹੈ ਜੀ ਇਹਦੀ।
ਆ ਦੇਖ ਲਓ, ਪਹਿਲਾਂ ਇੱਕ ਨਿਕਲੇ, ਉਸ ਤੋਂ ਬਾਅਦ ਆ ਫੇਰ ਦੂਸਰਾ ਡੱਬਾ।
ਡਬਲ ਬਾਕਸ ਹੈ ਜੀ।
ਤੇ ਆ ਤੁਹਾਨੂੰ ਹੁਣ ਪਰਸ ਦਿਖਾਉਣਾ, ਇਹਦੇ ਵਿੱਚ ਵੀ ਪੈਕਿੰਗ ਤੁਸੀਂ ਦੇਖੋ ਕਿੰਨੀ ਸੋਹਣੀ ਇਹਦੇ ਪੈਕਿੰਗ ਦੇ ਵਿੱਚ ਆਉਂਦੀ ਆ, ਤੇ ਉਨਾ ਹੀ ਸੋਹਣਾ ਪਰਸ ਹੁੰਦਾ ਵਿੱਚ ਉਹਦੇ। ਆ ਦੇਖ ਲਓ, ਕਿਉਂ ਦੇਖੋ ਤੁਸੀਂ, ਤੇ ਬਹੁਤ ਘੱਟ ਰੇਟਾਂ ਦੇ ਵਿੱਚ ਇਹ
ਜੋ ਵੀ ਆਂਦਾ ਬਿਲਿੰਗ ਵਗੈਰਾ ਜੋ ਵੀ ਆਂਦਾ ਓਰੀਜਨਲ ਚ ਨਾਲ, ਇਹ ਸਾਰਾ ਆਂਦਾ।
ਆ ਦੇਖ ਲਓ, ਆ ਸਾਰਾ ਕੁਝ ਨਾਲ ਮਿਲਣਾ ਤੁਹਾਨੂੰ ਇਹਦੇ, ਤੇ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੇ ਤੁਹਾਨੂੰ ਇਹ ਪਰਸ ਮਿਲ ਜਾਣੇ ਹੈਗੇ।
ਕੋਚ ਦੇ ਜੀ।
ਕੋਚ ਦਾ?
ਹਾਂਜੀ।
ਅੱਛਾ, ਆ ਦੇਖੋ ਜੀ, ਆ ਕੋਚ ਦਾ ਆ ਗਿਆ।
ਕਲਰ ਵੀ ਆਂਦਾ ਬਹੁਤ।
ਆ ਦੇਖੋ ਪਰਸ ਵੀ ਤੁਸੀਂ ਦੇਖੋ, ਨਿੱਕਾ ਤੇ ਕਿੰਨਾ ਸੋਹਣਾ ਹੈਗਾ। ਕੰਪਨੀ ਦਿਖਾ ਦੀ ਹੈ ਨਾ ਕੋਚ ਦਾ, ਤੇ ਹੱਥ 'ਚ ਫੜਾ ਤਾਂ ਬਈ ਬਾਕੀ ਸੋਹਣਾ ਲੱਗਣਾ।
ਬਾਕੀ ਇਹਦੇ ਨਾਲ ਬੜੀ ਸਟ੍ਰੈਪ ਵੀ ਹੈ, ਜਿਵੇਂ ਕੋਈ ਹਾਂਜੀ।
ਅੱਛਾ, ਮੋਢੇ 'ਚ ਪਾਉਣਾ ਦਾ।
ਆ ਸਟ੍ਰੈਪ ਵਗੈਰਾ ਵੀ ਸਾਰਾ ਨਾਲ ਹੀ ਆਂਦਾ ਜੀ ਇਹਨਾਂ ਦਾ, ਜੋ ਵੀ ਹੈ ਬ੍ਰਾਂਡ ਦਾ, ਉਹ ਸਾਰਾ ਮੈਂਸ਼ਨ ਹੁੰਦਾ ਹੈ ਜੀ।
ਅੱਛਾ, ਲੇਡੀਜ਼ ਜਿਹੜੀਆਂ ਘੜੀਆਂ ਨੇ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੀਆਂ ਹਨਾ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਉੱਥੇ ਲੱਗੀਆਂ ਪਈਆਂ ਨੇ ਸਾਹਮਣੇ। ਮਾੜਾ ਅੱਗੇ ਹੋ ਕੇ ਇੱਧਰ ਦੀ ਅੱਗੇ ਦਿਖਾ ਦੀ। ਤੇ ਆ ਦੇਖ ਲਓ, ਇੱਕ ਤੋਂ ਇੱਕ ਸੋਹਣੀ ਜਿਹੜੀ ਤੁਹਾਨੂੰ ਘੜੀ ਇਹਦੇ ਵਿੱਚ ਮਿਲ ਜਾਣੀ ਆ, ਤੇ ਹਰੇਕ ਤਰ੍ਹਾਂ ਦੀ ਹੈ ਨਾ।
ਬਾਕੀ ਔਨ ਆਰਡਰ ਕੁਝ ਵੀ ਚਾਹੀਦਾ, ਕੋਈ ਰਿਕੁਆਇਰਮੈਂਟ ਹੈ ਕਸਟਮਰ ਦੀ ਪੂਰੀ ਨਹੀਂ ਹੋ ਰਹੀ, ਆਪਾਂ ਪ੍ਰੋਵਾਈਡ ਕਰਵਾ ਦਿੰਦੇ ਹਾਂ ਜੀ।
ਅੱਛਾ, ਆ ਦੇਖੋ ਤੁਸੀਂ, ਗੋਗਲਸ ਤੁਹਾਨੂੰ ਮਿਲਣੀਆਂ ਬਰਬਰੀ ਦੇ ਹੈਗੀ ਤੇ ਪੂਰੀ ਵਧੀਆ ਪੈਕਿੰਗ ਦੇ ਵਿੱਚ ਇਦਾਂ ਹਨਾ। ਤੇ ਆ ਦੇਖ ਲਓ, ਮੈਂ ਪਰਸ ਤੁਹਾਨੂੰ ਦਿਖਾਇਆ ਸੀ ਨਾ ਪੈਕ ਕੀਤੇ ਹੋਏ, ਉਦਾਂ ਹੀ ਜਿਹੜੀਆਂ ਇਹ ਤੁਹਾਨੂੰ ਗੋਗਲਸ ਮਿਲਣਗੀਆਂ ਸਾਰੀਆਂ ਪੈਕ ਕੀਤੀਆਂ ਹੋਈਆਂ। ਆ ਦੇਖ ਲਓ, ਇਹ ਆ ਦੇ
ਸਾਰਾ ਜਿਵੇਂ ਵੀ ਓਰੀਜਨਲ ਚ ਆਉਂਦਾ ਜੀ, ਸਾਰਾ ਨਾਲ ਆਉਂਦਾ।
ਕਾਰਡ ਵੀ ਤੁਹਾਨੂੰ ਨਾਲ ਮਿਲਣਾ ਇਹਦੇ। ਤੇ ਇਹ ਤੋਂ ਇਲਾਵਾ ਕਿਹੜੀ ਕਿਹੜੀ ਕੰਪਨੀ ਦੇ ਹੋਰ ਆਪਣੇ ਕੋਲ
ਕੰਪਨੀ ਬਰਬਰੀ ਜੀ ਆਪਣੇ ਕੋਲ, ਕਾਰਟੀਅਰ, ਸ਼ਨੈਲ, ਗੁੱਚੀ, ਡੋਲਚੀ ਗਬਾਨਾ, ਬਰਬਰੀ ਸਾਰੀ ਮਿਲ ਜਾਣਗੇ brand ਜੀ।
ਸਾਰੀਆਂ ਮਿਲ ਜਾਣਗੀਆਂ।
ਜੀ।
ਤੇ ਬਾਈ ਜੀ, ਉਸ ਤੋਂ ਬਾਅਦ ਤੁਹਾਨੂੰ ਆਹ Perfume ਦੇਖ ਲਓ ਹਨਾ, ਇਹ ਵੀ ਤੁਹਾਨੂੰ ਮਹਿੰਗੇ ਮਹਿੰਗੇ Perfume ਜਿਹੜੇ ਬਹੁਤ ਘੱਟ ਰੇਟਾਂ ਦੇ ਵਿੱਚ ਇੱਥੋਂ ਬਾਈ ਕੋਲੋਂ ਮਿਲਣੇ ਨੇਗੇ। ਤੇ ਇਹ ਸਾਰੇ ਇੰਟਰਨੈਸ਼ਨਲ ਬ੍ਰਾਂਡ ਨੇ ਜੀ ਇਹ ਵੀ?
ਸਾਰੇ ਇੰਟਰਨੈਸ਼ਨਲ ਜੀ, Gucci, Prada, Burberry, Chanel, Coco Chanel, ਆਪਣਾ ਅਰਮਾਨੀ, ਆਪਣਾ Valentino, Gucci Flora, Miss Dior, Infinity ਸਾਰੇ ਮਿਲ ਜਾਣਗੇ ਜੀ। ਜੀ ਇੰਟਰਨੈਸ਼ਨਲ ਬ੍ਰਾਂਡ ਦੇ ਜੀ। ਆ ਗੁੱਚੀ ਫਲੋਰਾ ਆ ਗਿਆ ਜੀ, ਇਹ ਐਕਟਰੈਸ ਵੀ ਬਹੁਤ ਯੂਜ਼ ਕਰਦੇ ਆ।
ਇਹ ਵਾਲਾ?
ਹਾਂਜੀ, ਬਹੁਤ ਆਪਣੇ ਕੋਲ ਰਿਪੀਟ 'ਚ ਚੱਲਦਾ ਜੀ। ਰਿਪੀਟ ਸੇਲਿੰਗ ਆਪਣੀ।
ਤੇ ਆ ਤੁਹਾਨੂੰ ਆਪਾਂ ਦਿਖਾ ਵੀ ਦਿੰਦੇ
ਕਾਫੀ ਆਰਟੀਕਲ ਆਪਣੇ, ਪਰ ਗੁੱਚੀ ਫਲੋਰਾ ਤਾਂ ਜੀ ਇਹ ਬਹੁਤ ਆਰਟੀਕਲ ਅੱਛਾ। ਤੁਸੀਂ ਦੇਖੋ ਇਹਦੇ ਫ੍ਰੈਗਰੈਂਸ ਵੀ।
ਤੇ ਆ ਦੇਖੋ ਯਾਰ, ਪੈਕਿੰਗ ਵੀ ਤੁਸੀਂ ਦੇਖੋ ਨਾ ਕਿੰਨੀ ਸੋਹਣੀ ਹੈ ਇਹਦੀ ਵੀ।
ਇਹ ਵੀ ਡਬਲ ਬਾਕਸ ਪੈਕਿੰਗ ਹੈ ਜੀ।
ਇਹ ਵੀ ਡਬਲ ਬਾਕਸ ਹੀ ਹੈ ਵੀ?
ਇਹ ਵੀ ਡਬਲ ਬਾਕਸ ਪੈਕਿੰਗ ਹੈ ਜੀ।
ਇਹ ਵੀ ਤੁਹਾਨੂੰ ਦਿਖਾ ਦਿੰਦੇ ਬਾਈ।
ਇਹ ਮਾਰਕ ਜੈਕੋਬ ਦਾ ਜੀ ਬ੍ਰਾਂਡ ਦਾ।
ਤੇ ਇਹ ਹੈਗੇ ਲੇਡੀਜ਼ ਹੈਗੇ?
ਲੇਡੀਜ਼ ਹੈ ਜੀ, ਮੈਨਸ ਦੇ ਵੀ ਮਿਲ ਜਾਂਦੇ ਆਪਣੇ ਕੋਲ।
ਤਾਂ ਪੈਕਿੰਗ ਦੇਖੋ ਤੁਸੀਂ ਹਨਾ।
ਪੈਕਿੰਗ ਵੀ ਆਪਣੇ ਕੋਲ ਸਾਰੀ ਡਿਫਰੈਂਟ ਮਿਲੂਗੀ।
ਤੇ ਬਹੁਤ ਜਿਹੜੇ ਤੁਹਾਨੂੰ ਫ੍ਰੈਗਨੈਂਸ ਪੂਰੀ ਵਧੀਆ ਇਹਨਾਂ ਦੀ ਬਾਈ।
ਫ੍ਰੈਗਰੈਂਸ ਤੁਸੀਂ ਚੈੱਕ ਕਰਕੇ ਦੇਖੋ ਭਾਈ, ਤਾਂ ਜਿਹੜੇ ਇੱਕ ਵਾਰ ਆਪਣੇ ਕੋਲ ਰਿਪੀਟ ਚੱਲਦੇ ਆ ਜੀ।
ਤੇ ਆਹ ਦੇਖ ਲਓ ਜੀ, ਆਹ ਵਾਲਾ ਤਾਂ ਐਕਟਰ ਯੂਜ਼ ਕਰਦੇ ਨੇ ਜਿਹੜੇ ਹਾਲੀਵੁੱਡ ਬਾਲੀਵੁੱਡ ਫਿਲਮਾਂ ਦੇ ਹੁੰਦੇ ਨੇਗੇ, ਇਹ ਯੂਜ਼ ਕਰਦੇ ਆ ਇਹ ਵਾਲਾ Perfume. ਤੇ ਇਸ ਤੋਂ ਇਲਾਵਾ ਤੁਹਾਨੂੰ ਹਰੇਕ ਚੀਜ਼ ਮਿਲਣੀ ਆ ਬਹੁਤ ਘੱਟ ਰੇਟਾਂ ਦੇ ਉੱਤੇ। ਤੇ ਬਈ ਜਿਹੜਾ ਇੱਥੋਂ 5000 ਦੀ ਸ਼ਾਪਿੰਗ ਕਰਕੇ ਜਾਊਗਾ ਹਨਾ?
5000 ਦੀ ਜਿਹੜੀ ਸ਼ਾਪਿੰਗ ਕਰਦੇ ਜੀ, ਇੱਥੋਂ ਆਪਾਂ ਇੰਟਰਨੈਸ਼ਨਲ ਦਾ ਡੀਓ ਪਈ ਹੈ ਜੀ, ਆਈ ਗੁੱਚੀ ਜੋ ਵੀ, ਪਰਾਡਾ, ਬਰਬਰੀ ਜੋ ਵੀ ਆਪਾਂ ਇਹ ਨਾਲ ਆਪਾਂ 5000।
5000 ਦੀ ਸ਼ਾਪਿੰਗ ਤੇ ਜਿਹੜਾ 2000 ਦੀ ਸ਼ਾਪਿੰਗ ਕਰਕੇ ਜਾਊਗਾ?
2000 ਦੀ ਸ਼ਾਪਿੰਗ ਤੇ ਆਪਾਂ ਮਿਨੀ ਵਾਲਟ ਹੁੰਦਾ ਹੈ ਜੀ, ਲੇਡੀ ਦੇ ਜਿਹੜੇ ਪਰਸ 'ਚ ਵੀ ਆ ਜਾਂਦਾ, ਕਿਤੇ ਪਾਕਟ 'ਚ ਵੀ ਆ ਜਾਂਦਾ, ਉਹ ਆਪਾਂ ਵਧੀਆ ਕੁਆਲਿਟੀ ਦੇ ਵਿੱਚ, ਪ੍ਰੀਮੀਅਮ ਕੁਆਲਿਟੀ ਦੇ ਵਿੱਚ।
ਵਾਲੇ, ਉਹ ਪਏ ਜਿਹੜੇ। ਹਨਾ? ਆਹ ਵਾਲੇ ਪਏ ਨੇ ਜਿਹੜੇ।
ਆ ਭਾਈ ਚੱਕ ਕੇ ਦਿਖਾ ਦਿਓ, ਭਾਵੇਂ ਕੋਈ ਖੋਲ ਕੇ ਦਿਖਾ ਦਿਓ ਕੋਈ।
ਤੇ ਆਹ ਵਾਲੇ ਜਿਹੜੇ ਤੁਹਾਨੂੰ 2000 ਦੀ ਸ਼ਾਪਿੰਗ ਤੇ ਜਿਹੜਾ ਇਹ ਫ੍ਰੀ ਦਿੱਤਾ ਜਾਣਾ ਹਨਾ?
ਬ੍ਰਾਂਡ ਦੇ ਜੀ, ਇਹ ਵੀ ਸ਼ਹਿਰ
ਤੇ ਇਹ ਵੀ ਸਾਰੇ ਬ੍ਰਾਂਡ ਦੇ ਤੁਹਾਨੂੰ ਇਹ ਮਿਲਣੇ ਨੇਗੇ। ਉਸ ਤੋਂ ਬਾਅਦ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ?
ਜਿਹੜਾ ਵੀਡੀਓ ਸ਼ੇਅਰ ਕਰਕੇ ਆਂਦਾ ਜੀ, ਉਹ ਆਪਣੇ ਕੋਲ ਐਂਟੀ ਟਾਰਨਿਸ਼ ਦੇ ਵਿੱਚ ਭਾਜੀ ਬ੍ਰੈਸਲੇਟ ਹੁੰਦਾ ਹੈ।
ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਆਊਗਾ, ਇਹਦੇ ਵਿੱਚੋਂ ਜਿਹੜਾ ਮਰਜ਼ੀ ਬ੍ਰੈਸਲੇਟ ਚੱਕ ਲੈਣਾ ਨਾ।
ਜਿਵੇਂ ਆਹ ਦੇਖੋ ਜੀ, ਕਾਰਟੀਅਰ ਦੇ ਜੀ, ਬ੍ਰਾਂਡ ਦੇ ਵੀ ਕਾਫੀ ਆ ਜਾਂਦੇ ਆਪਣੇ ਕੋਲ।
ਤੇ ਘੱਟੋ ਘੱਟ ਪੰਜ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰਕੇ ਬਾਈ ਉਹਨਾਂ ਨੂੰ ਇੱਥੇ ਦਿਖਾ ਕੇ ਤੁਸੀਂ ਆਹ ਜਿਹੜਾ ਜਿਹੜਾ ਮਰਜ਼ੀ ਲੈ ਜਾਣਾ।
ਲੂਈ ਵਿਟੋਨ ਦਾ। ਜਿਹੜਾ ਮਰਜ਼ੀ ਲੈ ਜਾਓ।
ਜਿਹੜਾ ਮਰਜ਼ੀ ਤੁਸੀਂ ਬ੍ਰੈਸਲੇਟ ਜਿਹੜਾ ਇੱਥੋਂ ਲਿਜਾ ਸਕਦੇ ਹੋ।
ਆਹ Chanel ਦਾ ਜੀ, ਜਿਹੜਾ ਮਰਜ਼ੀ ਲੈ
ਇੱਕ ਤੇ ਇੱਕ ਸੋਹਣਾ ਜਿਹੜਾ ਬ੍ਰੈਸਲੇਟ ਮਿਲਣਾ ਤੁਹਾਨੂੰ, ਜਿਹੜਾ ਪੰਜ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕਰੂਗਾ, ਇੱਥੇ ਚੈੱਕ ਕਰਵਾ ਕੇ ਇਹਨਾਂ ਕੋਲੋਂ ਲਿਜਾ ਸਕਦਾ ਹੈਗਾ।
ਸਾਰੇ ਮਿਲ
ਤੇ ਬਾਈ ਹੁਣ ਆਪਣੀ ਪ੍ਰੋਪਰ ਲੋਕੇਸ਼ਨ ਕੀ ਹੈ ਇੱਥੋਂ ਦੀ?
ਪ੍ਰੋਪਰ ਲੋਕੇਸ਼ਨ ਹੈ ਜੀ ਆਪਣੀ ਮੇਨ ਜੀਤ ਰੋਡ, ਕੋਰਨਰ ਸਟਰੀਟ ਨੰਬਰ 20 ਜੀ, ਨੀਅਰ ਬਾਬਾ ਜੀਤ ਸਿੰਘ ਚੌਂਕ। ਜੀ।
ਤੇ ਟਾਈਮਿੰਗ ਕੀ ਰਹਿੰਦੀ ਆਪਣੀ ਇੱਥੇ?
ਟਾਈਮਿੰਗ ਆਪਣੀ ਹੈਗੀ ਹੈ ਜੀ 10 ਵਜੇ ਤੋਂ ਓਪਨ ਹੋ ਜਾਂਦੀ ਹੈ ਆਪਣੀ ਸ਼ੋਪ, ਆਪਣੀ ਰਾਤ ਦੇ 9 ਵਜੇ ਤੱਕ ਓਪਨ ਰਹਿੰਦੀ ਹੈ।
ਆਨਲਾਈਨ ਵੀ ਡਿਲੀਵਰੀ ਹੈਗੀ?
ਆਨਲਾਈਨ ਵੀ ਹੈਗੀ, ਆਪਾਂ ਬਾਹਰ ਵੀ ਜੀ, ਜਿਵੇਂ ਯੂਕੇ ਵਗੈਰਾ, ਆਸਟ੍ਰੇਲੀਆ ਵਗੈਰਾ, ਸਾਈਪ੍ਰਸ ਵਗੈਰਾ ਆਪਣਾ ਆਰਡਰ ਆਪਾਂ ਕਰਦੇ ਰਹਿੰਦੇ ਹਾਂ।
ਤਾਂ ਬਾਈ ਜੀ, ਜਿਨ੍ਹਾਂ ਨੂੰ ਵੀ ਹੁਣ ਆਪਣੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਕੋਈ ਵੀ ਚੀਜ਼ ਦੀ ਜ਼ਰੂਰਤ ਆ ਹਨਾ, ਤੇ ਨੰਬਰ ਲਿਖਾਂਗੇ ਬਾਈ ਉਹਨਾਂ ਦਾ, ਤਾਂ ਤੁਸੀਂ ਕੋਰੀਅਰ ਵੀ ਕਰਵਾ ਸਕਦੇ ਤੇ ਕੋਰੀਅਰ ਜਿਹੜੇ ਚਾਰਜਸ ਨੇ ਉਹ ਅਲੱਗ ਤੋਂ ਪੈਣਗੇ। ਤਾਂ ਜਿਹੜੇ ਇੱਥੇ ਆ ਸਕਦੇ, ਇੱਥੇ ਦੁਕਾਨ ਦੇ ਉੱਤੇ ਵਿਜ਼ਿਟ ਕਰਕੇ ਤੁਸੀਂ ਇੱਥੋਂ ਲਿਜਾ ਵੀ ਸਕਦੇ ਹੋ। ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜੇ ਤੁਹਾਨੂੰ ਮਹਿੰਗੇ ਮਹਿੰਗੇ ਪਰਸ ਨੇ ਜਿਹੜੇ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣੇ ਆ। ਤਾਂ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।